ਸਤਿ ਸ਼੍ਰੀ ਅਕਾਲ ਜੀ। ਦੂਜੇ ਭਾਗ ਦੇ ਵਿੱਚ ਅਸੀਂ ਤੁਹਾਡੇ ਨਾਲ ਕੈਲਗਰੀ ਦੀ ਰੀਅਲ ਐਸਟੇਟ ਬਾਰੇ ਜ਼ਰੂਰ ਜਿੰਨੀ ਵੀ ਜਾਣਕਾਰੀ ਹੈ, ਵੱਧ ਤੋਂ ਵੱਧ ਉਹ ਸ਼ੇਅਰ ਕਰਦੇ ਹਾਂ। ਜਿਵੇਂ ਸਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੈਲਗਰੀ ਦੇ ਵਿੱਚ ਇਨਵੈਂਟੋਰੀ ਵਧੀ ਜਾ ਰਹੀ ਆ ਤੇ ਉਹਦੇ ਨਾਲ ਪ੍ਰਾਈਸਸ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈ ਰਿਹਾ ਵਾ। ਪਰ ਨਾਲ ਦੀ ਨਾਲ ਅਸੀਂ ਇੱਕ ਜਿਹੜਾ ਸਵਾਲ ਆ, ਉਹਨੂੰ ਕਈ ਵਾਰ ਫੇਸ ਕਰਦੇ ਹਾਂ ਜੀ ਕਿ ਕਿਵੇਂ ਕੈਲਗਰੀ ਦੀ ਜਿਹੜੀ ਕੌਂਡੋ ਮਾਰਕੀਟ ਆ, ਕੀ ਇਹ ਵੀ ਕ੍ਰੈਸ਼ ਹੋਣ ਦੇ ਚਾਂਸਸ ਹੈਗੇ ਨੇ? ਜਿਵੇਂ ਸਾਨੂੰ ਪਤਾ ਹੀ ਹੈ ਵੀ ਟੋਰਾਂਟੋ ਦੇ ਵਿੱਚ ਤੇ ਵੈਨਕੂਵਰ ਦੇ ਵਿੱਚ ਜਿਹੜੀ ਮਾਰਕੀਟ ਆ, ਉਹਦਾ ਫਰਕ ਬਹੁਤ ਜ਼ਿਆਦਾ। ਟੋਰਾਂਟੋ, ਖਾਸ ਕਰਕੇ ਟੋਰਾਂਟੋ ਦੇ ਵਿੱਚ ਕੌਂਡੋ ਮਾਰਕੀਟ ਦਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਆ। ਉਹਦਾ ਇਹ ਹੈ ਕਿ ਉੱਥੇ ਉਹਨਾਂ ਨੇ ਬੜੇ ਹੀ ਨਿੱਕੇ ਨਿੱਕੇ ਜਿਹੇ ਯੂਨਿਟ, ਮੈਨੂੰ ਨਹੀਂ ਪਤਾ ਵੀ ਉਹ ਕਿਹਨੇ ਉਹਨਾਂ ਦੇ ਵਿੱਚ ਰਹਿਣਾ, 5-500 ਸਕੁਏਅਰ ਫੁੱਟ ਦੇ ਯੂਨਿਟ ਬਣਾ ਕੇ ਉਹਨਾਂ ਨੇ ਜੀ ਉਹ ਰੈਂਟਲ ਮਾਰਕੀਟ ਦੇ ਵਿੱਚ ਛੱਡ ਦਿੱਤੇ ਨੇ ਤੇ ਉਹਦੇ ਕਰਕੇ ਜਿਹੜੀ ਮਾਰਕੀਟ ਆ, ਉਹ ਬਹੁਤ ਜ਼ਿਆਦਾ ਫਲੱਡ ਹੋ ਗਈ ਆ। ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਬੰਦ ਹੋਣ ਕਰਕੇ ਹੀ ਉਹ ਮਾਰਕੀਟ ਦੇ ਉੱਪਰ ਉੱਥੇ ਬਹੁਤ ਜ਼ਿਆਦਾ ਅਸਰ ਪਿਆ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਾਲਜਸ ਦੇ ਵਿੱਚ ਵੀ ਕਾਫੀ ਜ਼ਿਆਦਾ ਲੇ ਆਫਸ ਹੋ ਰਹੀਆਂ ਨੇ, ਪਰ ਕੈਲਗਰੀ ਦੇ ਵਿੱਚ ਓਨਾ ਮੰਦਾ ਹਾਲ ਤੇ ਨਹੀਂ ਹੋ ਰਿਹਾ। ਕੈਲਗਰੀ ਦੇ ਵਿੱਚ ਵੀ ਕੌਂਡੋ ਮਾਰਕੀਟ ਬਹੁਤ ਹੱਦ ਤੱਕ ਸਲੋ ਹੋਈ ਹੋਈ ਆ, ਪਰ ਇਹਦਾ ਹਾਲ ਆ ਜਿਹੜਾ ਓਨਾ ਮੰਦਾ ਉੱਥੇ ਜਿੰਨਾ ਨਹੀਂ ਹੋ ਰਿਹਾ। ਅੱਛਾ, ਰਹੀ ਗੱਲ ਪਿਛਲੇ ਇੱਕ ਵੀਕ ਦੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲਿਸਟਿੰਗਸ ਵਧ ਰਹੀਆਂ ਨੇ, ਪਰ ਜਿਵੇਂ ਮੈਂ ਪਹਿਲਾਂ ਵੀ ਮੈਂਸ਼ਨ ਕਰਦਾ ਹੁੰਦਾ ਕਿ ਮਾਰਕੀਟ ਹਲੇ ਵੀ ਐਕਟਿਵ ਆ, ਪ੍ਰਾਪਰਟੀਆਂ ਵਿਕ ਰਹੀਆਂ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ 814 ਨਵੀਆਂ ਲਿਸਟਿੰਗਸ ਆਈਆਂ ਮਾਰਕੀਟ ਦੇ ਵਿੱਚ, 100 ਪ੍ਰਾਪਰਟੀਆਂ ਆਈਆਂ back on the market, 600 ਪ੍ਰਾਪਰਟੀਆਂ ਪ੍ਰਾਈਸ ਘਟੀ ਜਿਨ੍ਹਾਂ ਦੀ, 600 ਦੀਆਂ ਪ੍ਰਾਪਰਟੀਆਂ ਦੀ, 26 ਪ੍ਰਾਪਰਟੀਆਂ ਜਿਨ੍ਹਾਂ ਦੀ ਪ੍ਰਾਈਸ ਵਧੀ, 463 ਪ੍ਰਾਪਰਟੀਆਂ ਪੈਂਡਿੰਗ ਹੋਈਆਂ, 540 ਪ੍ਰਾਪਰਟੀਆਂ ਸੋਲਡ ਹੋਈਆਂ, 101 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, 9 ਪ੍ਰਾਪਰਟੀਆਂ ਵਿਡਰਾਨ ਹੋਈਆਂ। ਤੇ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸੈਲਰ ਭਾਲਦੇ ਨੇ ਕਿ ਸਾਨੂੰ ਵਧੀਆ ਪ੍ਰਾਈਸ ਮਿਲ ਜਾਵੇ, ਤੇ ਜਦੋਂ ਪ੍ਰਾਈਸ ਘਰ ਨੂੰ ਨਹੀਂ ਮਿਲਦੀ ਤਾਂ ਪ੍ਰਾਪਰਟੀਆਂ ਟਰਮੀਨੇਟ ਹੋ ਜਾਂਦੀਆਂ ਨੇ। ਤਾਂ ਇੱਥੇ ਦੇਖੋ ਵੀ 301 ਪ੍ਰਾਪਰਟੀਆਂ ਨੇ ਜਿਹੜੀਆਂ ਉਹ ਜਿਹੜੀਆਂ ਸੈਲਰਸ ਨੇ ਟਰਮੀਨੇਟ ਕੀਤੀਆਂ, ਮਾਰਕੀਟ ਦੇ ਵਿੱਚੋਂ ਬਾਹਰ ਕੱਢੀਆਂ, ਤੇ ਉਹਨਾਂ ਚੋਂ ਕੁਛ ਕੁ ਵਾਪਸ ਆ ਜਾਣਗੀਆਂ ਲੱਗਦਾ, ਸਾਰੀਆਂ ਤਾਂ ਨਹੀਂ ਵਾਪਸ ਆਉਣਗੀਆਂ, ਪਰ ਇਨਵੈਂਟੋਰੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਵੱਧਦੀ ਜਾ ਰਹੀ ਆ। ਅਗਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਲਾਹ ਚਾਹੀਦੀ ਹੋਵੇ ਰੀਅਲ ਐਸਟੇਟ ਬਾਰੇ ਤਾਂ ਸਾਨੂੰ ਜ਼ਰੂਰ ਫੋਨ ਕਰਿਓ। ਮੇਰਾ ਫੋਨ ਨੰਬਰ ਇੱਥੇ ਥੱਲੇ ਦਿੱਤਾ ਹੋਇਆ, 403 699 2345, ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤੁਹਾਡੀ ਕਿਸੇ ਤਰ੍ਹਾਂ ਦੀ ਜੋ ਮਦਦ ਕਰ ਸਕਦੇ ਹੋਈਏ ਤਾਂ। ਧੰਨਵਾਦ ਜੀ।